Jan Hetaishi, टीआरपी नहीं, भरोसा आपका।
ਇਹ ਜੀ ਇੱਕ ਸਾਡੇ ਐਸਐਸਪੀ ਸ਼੍ਰੀ ਨਾਨਕ ਸਿੰਘ ਆਈਪੀਐਸ ਤੇ ਜੇਲ੍ਹ ਸੁਪਰਡੈਂਟ ਸਾਹਿਬ ਵਰੁਣ ਸ਼ਰਮਾ ਜੀ, ਉਹਨਾਂ ਵੱਲੋਂ ਉਹਨਾਂ ਦੇ ਨਾਲ ਮਿਲ ਕੇ ਇੱਕ ਸਾਡੇ ਵੱਲੋਂ ਜੇਲ੍ਹ ਦੇ ਵਿੱਚ ਸਰਚ ਅਭਿਆਨ ਚਲਾਇਆ ਗਿਆ ਸੀ, ਅੱਗੇ ਵੀ ਚਲਾਇਆ ਜਾਂਦਾ। ਉਹਦੇ ਵਿੱਚ ਇੱਕ ਦੋਸ਼ੀ ਅੰਮ੍ਰਿਤਪਾਲ ਸਿੰਘ ਬਿੱਟੂ, ਉਹ ਹਿਰਦਾਪੁਰ ਪਿੰਡ ਦਾ ਰਹਿਣ ਵਾਲਾ ਤੇ ਨਸ਼ੇ ਦਾ ਕਾਰੋਬਾਰ ਕਰਦਾ, ਉਹਦੇ ਪਾਸੋਂ ਇੱਕ ਟੱਚ ਸਕਰੀਨ ਮੋਬਾਈਲ ਬਰਾਮਦ ਹੋਇਆ। ਉਹਦੇ ਵਿੱਚ ਜਦੋਂ ਉਹਦੇ ਮੋਬਾਈਲ ਦੀ ਜਾਂਚ ਪੜਤਾਲ ਕੀਤੀ ਗਈ ਤਾਂ ਉਹਦੇ ਵਿੱਚ ਇੱਕ ਮੁਲਾਜ਼ਮ ਹੈ ਅੰਮ੍ਰਿਤਪਾਲ ਅ, ਮੁਲਾਜ਼ਮ ਹੈ ਸੰਦੀਪ ਸਿੰਘ, ਉਹਦੀ ਵੀ ਸ਼- ਸ਼ਮੂਲੀਅਤ ਜਿਹੜੀ ਹੋਣੀ ਪਾਈ ਗਈ। ਉਹਦੇ ਆਧਾਰ ਤੇ ਮੁਕੱਦਮਾ ਨੰਬਰ ਇਕਤਾਲੀ ਥਾਣਾ ਤ੍ਰਿਪੜੀ ਵਿਖੇ ਜੇਲ੍ਹ ਧਾਰਾ ਬਵੰਜਾ ਏ ਪ੍ਰਿਜ਼ਨ ਐਕਟ ਤੇ ਇੱਕ ਸੌ ਬਾਰਾਂ ਬੀਐਨਐਸ ਤਹਿਤ ਦਰਜ ਕੀਤਾ ਗਿਆ। ਤੁਹਾਡੇ ਮਾਧਿਅਮ ਰਾਹੀਂ ਮੈਂ ਦੱਸਣਾ ਚਾਹੁੰਦਾ ਕਿ ਜਿਹੜੀ ਇੱਕ ਸੌ ਬਾਰਾਂ ਬੀਐਨਐਸ ਧਾਰਾ, ਇਹ ਆਰਗੇਨਾਈਜ਼ਡ ਕ੍ਰਾਈਮ ਦੀ ਧਾਰਾ, ਇਹਦਾ ਪਹਿਲੀ ਵਾਰੀ ਇਸ ਜੇਲ੍ਹ ਦੇ ਮੁਕੱਦਮਿਆਂ ਦੇ ਵਿੱਚ ਵਰਤੋਂ ਕੀਤੀ ਗਈ ਹੈ ਤੇ ਭਵਿੱਖ ਵਿੱਚ ਵੀ ਕੀਤੀ ਜਾਵੇਗੀ। ਇਹਦੇ ਵਿੱਚ ਸਖਤ ਸਜ਼ਾ ਤੇ ਜਿਨ੍ਹਾਂ ਜਿਨ੍ਹਾਂ ਦੀ ਸ਼ਮੂਲੀਅਤ ਆਈ ਹੈ, ਜਿਨ੍ਹਾਂ ਵੱਲੋਂ ਮੋਬਾਈਲ ਅੰਦਰ ਭੇਜਣ 'ਚ ਮਦਦ ਕੀਤੀ ਗਈ ਹੈ, ਉਹਨਾਂ ਦੇ ਖਿਲਾਫ ਇਹਦੇ ਆਧਾਰ ਤੇ ਸਖਤ ਸਜ਼ਾ ਕਰਾਈ ਜਾਵੇਗੀ।
ਸਰ, ਇਹਦੀ ਪੋਸਟ ਕੀ ਹੈ ਜੀ?
ਬਾਜਵਾ ਸਾਹਿਬ, ਇੱਕ ਖਾਲੀ ਜਿਹੜੀ ਮੋਬਾਈਲ ਹੀ ਅੰਦਰ ਮੁਹੱਈਆ ਕਰਾਇਆ ਗਿਆ ਜਾਂ ਕੁਝ ਹੋਰ ਵੀ ਅੰਦਰ ਸਮਾਨ ਇਹਨਾਂ ਦੀ ਸ਼ਮੂਲੀਅਤ ਹੈ ਪਹੁੰਚਾਉਣ?
ਇਹ ਜੀ ਜਾਂਚ ਦਾ ਵਿਸ਼ਾ ਜੀ। ਇਹਦੇ ਵਿੱਚ ਇਹਨਾਂ ਦੀਆਂ ਕਾਫੀ ਦੇਰ ਤੋਂ ਕਾਲਿੰਗਸ ਜਿਹੜੀ WhatsApp ਰਾਹੀਂ ਚੱਲ ਰਹੀ ਸੀ ਤੇ ਉਹਨਾਂ ਦੇ ਮੋਬਾਈਲ ਕਬਜ਼ੇ 'ਚ ਲਏ ਗਏ ਆ, ਐਫਐਸਐਲ ਜਾਂਚ ਲਈ ਭੇਜੇ ਜਾ ਰਹੇ ਆ। ਜੋ ਵੀ ਤੱਥ ਸਾਹਮਣੇ ਆਉਣਗੇ, ਉਹ ਤੁਹਾਡੇ ਨਾਲ ਸਾਂਝੇ ਕੀਤੇ ਜਾਣਗੇ ਤੇ ਮੁਕੱਦਮਾ ਮਿਸਲ ਮੁਕੱਦਮਾ ਤੇ ਵੀ ਲਿਆਂਦੇ ਜਾਣਗੇ।
ਬਾਜਵਾ ਸਾਹਿਬ ਇਹਨਾਂ
ਗ੍ਰਿਫਤਾਰ ਕਰ ਲਿਆ ਜੀ? ਗ੍ਰਿਫਤਾਰ ਕਰ ਲਿਆ?
ਹਾਂਜੀ, ਜਿਹੜਾ ਵਾਰਡਰ ਹੈ ਜੀ, ਉਹ ਉਹਨੂੰ ਗ੍ਰਿਫਤਾਰ ਕੀਤਾ ਗਿਆ। ਉਹਦਾ ਅੱਜ ਰਿਮਾਂਡ ਹਾਸਲ ਕਰਕੇ ਅਗਲੀ ਪੁੱਛਗਿੱਛ ਅਮਲ 'ਚ ਲਿਆਂਦੀ ਜਾਵੇਗੀ। ਦੂਜੇ ਦੋਸ਼ੀਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ, ਉਹਨਾਂ ਦੇ ਮਾਣਯੋਗ ਅਦਾਲਤ ਵਿੱਚੋਂ ਪ੍ਰੋਡਕਸ਼ਨ ਵਾਰੰਟ ਜਾਰੀ ਕਰਾਏ ਜਾਣਗੇ।
ਸਰ, ਕੀ ਪੈਸੇ ਵਗੈਰਾ ਲੈਂਦਾ ਸੀ ਜਾਂ ਕੋਈ ਪਰਸਨਲ ਸਮਾਨ?
ਬਿਲਕੁਲ ਜੀ, ਇਸ ਸੰਬੰਧੀ ਜਿਹੜੀ ਹੈ ਮੁੱਢਲੀ ਪੁੱਛਗਿੱਛ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਇਹਨੇ ਪੰਦਰਾਂ ਹਜ਼ਾਰ ਰੁਪਈਆ ਜਿਹੜਾ ਉਹਨਾਂ ਪਾਸੋਂ ਬਰਾਮਦ ਕਰਨਾ ਸੀ, ਪਰ ਅਜੇ ਨਹੀਂ ਸੀ ਕੀਤਾ। ਉਸ ਸੰਬੰਧੀ ਅਜੇ ਜਾਂਚ ਦਾ ਵਿਸ਼ਾ ਵੀ ਇਹ ਪੈਸੇ ਨੂੰ ਕਿਸ ਵਿਅਕ-
ਕਿਹੜੀ ਕਿਹੜੀ ਪੋਸਟ ਤੇ ਸੀਗਾ ਜੀ?
ਸਰ, ਵਾਰਡਰ ਕਿੰਨੀ ਦੇਰ ਤੋਂ ਇੱਥੇ ਤੈਨਾਤ ਸੀ ਇਸ ਜੇਲ੍ਹ ਦੇ ਵਿੱਚ?
ਕਿਹੜੀ ਪੋਸਟ ਤੇ ਸੀਗਾ ਸਰ?
ਇਹ ਵਾਰਡਰ ਜੀ, ਇਹ ਅ, ਆਪਣਾ ਮੁਲਾਜ਼ਮ ਇਹਨਾਂ ਦੇ ਜੇਲ੍ਹ ਅਧਿਕਾਰੀਆਂ ਦੇ ਵਿੱਚ ਹੁੰਦਾ ਜੀ। ਇਹ ਜੇਲ੍ਹ ਦੀ ਨਿਗਰਾਨੀ ਲਈ ਭਰਤੀ ਕੀਤੇ ਜਾਂਦੇ ਆ। ਦੋ ਹਜ਼ਾਰ ਸਤਾਰਾਂ ਦੇ ਵਿੱਚ ਭਰਤੀ ਹੋਇਆ ਸੀ।